ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਵੀ ਆਪਾਂ ਇਸ ਤਰ੍ਹਾਂ ਦਾ ਜਿਹੜਾ ਗਲਾ ਹੁੰਦਾ ਆਪਣਾ ਕਢਾਈ ਵਾਲਾ ਵਰਕ ਕੀਤਾ ਹੋਇਆ ਵੀ ਉਹਦੇ ਤੇ ਲਾਈਨਿੰਗ ਕਿਸ ਤਰ੍ਹਾਂ ਅਟੈਚ ਕਰਨੀ ਹੈ ਤੇ ਉਹਦਾ ਨੈਕ ਕਿਸ ਤਰ੍ਹਾਂ ਬਣਾਉਣਾ ਹੈਗਾ। ਆਪਾਂ ਇਹਨੂੰ ਜਿਹੜਾ ਗਲਾ ਸੀਗਾ ਉਹਦੇ ਮੋਢੇ ਕੱਟ ਲਏ ਆ ਤੇ ਹੁਣ ਆਪਾਂ ਜਿਹੜੀ ਆ ਲਾਈਨਿੰਗ ਹੋਊਗੀ ਇਹਨੂੰ ਆਪਾਂ ਨਾ ਇਹਦੇ ਉੱਪਰ ਰੱਖਾਂਗੇ। ਲਾਈਨਿੰਗ ਨੂੰ ਪੁੱਠੀ ਕਰਕੇ ਧਰਨਾ ਇਹਦੇ ਉੱਪਰ। ਇਸ ਤਰ੍ਹਾਂ ਆਪਣਾ ਨੈਕ ਜਿਹੜਾ ਵਧੀਆ ਬਣੂਗਾ ਕਢਾਈ ਦੇ ਨਾਲ ਨਾਲ। ਇੱਥੇ ਆਪਾਂ ਇਸ ਤਰ੍ਹਾਂ ਰੱਖ ਕੇ ਇਹਦੇ ਉੱਤੇ ਫਿਰ ਆਪਾਂ ਇਹਦਾ ਨੈਕ ਬਣਾਵਾਂਗੇ, ਨਾਲੇ ਆਪਣੀ ਲਾਈਨਿੰਗ ਅਟੈਚ ਹੋ ਜੂਗੀ ਤੇ ਨਾਲੇ ਆਪਣਾ ਨੈਕ ਬਣ ਜੂਗਾ ਜੀ। ਇਸ ਤਰ੍ਹਾਂ ਪਹਿਲਾਂ ਇੱਕ ਆਪਾਂ ਕੱਚੀ ਕਲਾਈ ਲਾਵਾਂਗੇ। ਵੱਡਾ ਵਫਾ ਕਰਕੇ, ਕਿਉਂਕਿ ਗਲਾ ਆਪਣਾ ਸੈਂਟਰ 'ਚ ਆਵੇ। ਹੁਣ ਆਪਾਂ ਜਿੰਨਾ ਗਲਾ ਰੱਖਣਾ ਹੈ ਉਹਦੇ ਤੇ ਆਪਾਂ ਨਿਸ਼ਾਨੀ ਲਾਈ ਹੋਈ ਆ। ਹੁਣ ਆਪਾਂ ਇੱਥੋਂ ਲੱਗਾਂਗੇ ਸਿਲਾਈ ਲਾਉਣ। ਇਹ ਪੱਕੀ ਸਿਲਾਈ ਲਾਉਣੀ ਆਪਾਂ ਜੀ, ਇਹਦੀ ਬਿਲਕੁਲ ਪੱਕੀ। ਹਾਂਜੀ, ਆਪਾਂ ਸਿੱਧੇ ਕੱਪੜੇ ਉੱਪਰ ਆਹ ਆਪਣਾ ਨੈਕ ਵਾਲਾ ਪਾਰਟ ਆ ਸੀਗਾ, ਪੁੱਠੀ ਲਾਈਨਿੰਗ ਧਰਨੀ ਆ। ਪੁੱਠੀ ਲਾਈਨਿੰਗ ਧਰ ਕੇ ਆਪਾਂ ਲਾਈਨਿੰਗ ਅਟੈਚ ਕਰਾਂਗੇ। ਇਹ ਕੱਪੜਾ ਥੋੜ੍ਹਾ ਜਿਹਾ ਤਿਲਕਣਾ ਹੈ, ਇਸ ਲਈ ਆਪਾਂ ਨੂੰ ਨਾ ਇਹ ਪ੍ਰੋਬਲਮ ਆ ਰਹੀ ਹੈ। ਇਹਦੇ ਨਾਲ ਨਾਲ ਸਿਲਾਈ ਲਾਵਾਂਗੇ ਵਰਕ ਦੇ। ਹੁਣ ਆਪਾਂ ਜਿਹੜਾ ਆਹ ਵਾਲਾ ਕੱਪੜਾ ਹੋਊਗਾ ਜੀ, ਇਹਨੂੰ ਆਪਾਂ ਕੱਟ ਕਰ ਦਾਂਗੇ ਜਿੱਥੇ ਆਪਾਂ ਸਿਲਾਈ ਲਾਈ ਆ। ਜਿਵੇਂ ਆਪਾਂ ਨੈਕ ਦੇ ਵਿੱਚੋਂ ਕੱਟ ਕਰਦੇ ਹੁੰਦੇ ਹਾਂ ਉਸੇ ਤਰ੍ਹਾਂ ਹੀ।
ਚੈਨਲ ਨੂੰ ਲਾਈਕ, ਸਬਸਕ੍ਰਾਈਬ ਕਰ ਲਓ ਜੀ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ। ਆਹ ਜਿਹੜਾ ਕੱਪੜਾ ਹੋਊਗਾ ਆਪਾਂ ਬਾਹਰ ਕੱਢ ਦਾਂਗੇ ਵਿੱਚੋਂ ਕੱਟ ਕੇ ਜੀ। ਹੁਣ ਆਪਾਂ ਇਹਦੇ ਵਿੱਚ ਕੱਟ ਪਾ ਲਾਂਗੇ ਵੀ ਆਪਣੀ ਜਿਹੜੀ ਲਾਈਨਿੰਗ ਆ ਉਹ ਉਧਰਲੇ ਪਾਸੇ ਆਸਾਨੀ ਨਾਲ ਮੁੜ ਜਾਵੇ, ਤੇ ਆਪਾਂ ਛੋਟੇ ਛੋਟੇ ਕੱਟ ਲਗਾ ਦਾਂਗੇ। ਹੁਣ ਆਪਾਂ ਜਿਹੜੀ ਆਪਣੀ ਲਾਈਨਿੰਗ ਹੋਊਗੀ ਉਹਨੂੰ ਪਿਛਲੇ ਪਾਸੇ ਤੇ ਉਲਟਾ ਦਾਂਗੇ। ਨਾਲੇ ਆਪਣਾ ਨੈਕ ਰੈਡੀ ਹੋ ਜਾਊਗਾ ਜੀ, ਤੇ ਨਾਲੇ ਆਪਣੀ ਜਿਹੜੀ ਲਾਈਨਿੰਗ ਹੈਗੀ ਉਹ ਆਪਣੀ ਕੁੜਤੀ ਨਾਲ ਅਟੈਚ ਹੋ ਜਾਊਗੀ। ਹੁਣ ਆਪਾਂ ਇਹਨੂੰ ਇਸ ਤਰੀਕੇ ਨਾਲ ਰੱਖ ਕੇ ਜੀ ਇਹਦੇ 'ਤੇ ਸਿਲਾਈ ਵੀ ਲਾ ਸਕਦੇ ਹਾਂ। ਚੰਗੀ ਤਰ੍ਹਾਂ ਇਹਨੂੰ ਪਿੱਛੇ ਬਿਠਾ ਕੇ ਇਹਦੇ 'ਤੇ ਆਪਾਂ ਸਿਲਾਈ ਲਾਵਾਂਗੇ ਪੈਰ ਪੈਰ ਦੀ, ਜਮਾਂ ਬਿਲਕੁਲ ਨਾਲ ਨਾਲ ਲਾਉਣੀ ਆ। ਇਸ ਤਰ੍ਹਾਂ ਆਪਾਂ ਜਿਹੜੀ ਸਿਲਾਈ ਉਹ ਸਾਰੀ ਨਾਲ ਨਾਲ ਕੰਨੀ 'ਤੇ ਲਾ ਦੇਣੀ ਆ। ਦੇਖੋ ਜੀ, ਨਾਲੇ ਆਪਣਾ ਨੈਕ ਬਣ ਗਿਆ ਤੇ ਨਾਲੇ ਆਪਣੀ ਲਾਈਨਿੰਗ ਅਟੈਚ ਹੋ ਗਈ ਆ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।